ਅੱਜ ਅਸੀਂ ਪੂਰੇ Punjab ਭਰ ਦੇ ਵਿੱਚ ਪਹਿਲਾਂ ਦੀ ਕਾਲ ਦਿੱਤੀ ਹੋਈ ਹੈ ਵੀ ਅੱਜ ਬਾਰਾਂ ਵਜੇ ਅਸੀਂ ਜਿਹੜੀਆਂ ਬੱਸਾਂ ਉਹਨਾਂ ਨੂੰ ਵਾਪਸੀ ਦੀ ਕਾਲ ਦੇ ਦਿਆਂਗੇ, ਕਿਉਂਕਿ ਸਰਕਾਰ ਤੇ ਮੈਨੇਜਮੈਂਟ ਨੇ ਸਾਡੀਆਂ ਮੰਗਾਂ ਕਾਫੀ ਸਮੇਂ ਤੋਂ ਨਹੀਂ ਮੰਗੀਆਂ, ਲਟਕਦੀਆਂ ਆ ਰਹੀਆਂ ਮੰਗਾਂ ਨੇ। ਮੈਨੇਜਮੈਂਟ ਤੇ ਸਰਕਾਰ ਦਾ ਆਪਸ ਦੇ ਵਿੱਚ ਰਾਬਤਾ ਨਹੀਂ ਹੋ ਰਿਹਾ, ਜਿਹਦੇ ਕਾਰਨ ਆਮ ਲੋਕ ਪਰੇਸ਼ਾਨ ਹੋ ਰਹੇ ਔਰ ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ। ਕਿਉਂਕਿ ਸਰਕਾਰ ਪਹਿਲਾਂ ਦੇਖਿਆ ਜਾਂਦਾ ਸੀ, ਜਦੋਂ ਸਰਕਾਰ ਕੋਈ ਹਦਾਇਤ ਕਰ ਦਿੰਦੀ ਸੀ ਤਾਂ ਥੱਲੋਂ ਅਧਿਕਾਰੀ ਉਹਨੂੰ ਲਾਗੂ ਕਰ ਦਿੰਦੇ ਸੀ, ਪਰ ਇਸ ਵਾਰ ਦੇਖਿਆ ਗਿਆ ਵੀ ਜਦੋਂ ਸਰਕਾਰ ਕੋਈ ਹਦਾਇਤ ਕਰ ਦਿੰਦੀ ਹੈ, ਅਧਿਕਾਰੀ ਉਹਨੂੰ ਲਾਗੂ ਨਹੀਂ ਕਰਦੇ ਜਾਂ ਤੋੜ ਮਰੋੜ ਕੇ ਲਾਗੂ ਕਰਦੇ ਨੇ, ਜਿਹਦੇ ਕਾਰਨ ਇਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਅੱਜ ਅਸੀਂ ਪੂਰੇ Punjab ਭਰ ਦੇ ਵਿੱਚ ਜਿਹੜੀਆਂ ਬੱਸਾਂ ਦਾ ਚੱਕਾ ਜਾਮ ਕਰਕੇ ਕੱਲ੍ਹ ਨੂੰ ਸੈਸ਼ਨ ਦੇ ਵੱਲ ਕੂਚ ਕਰਾਂਗੇ। ਸਭ ਤੋਂ ਪਹਿਲੀ ਮੰਗ ਹੈ ਵੀ ਸਾਡੇ ਜਿਹੜੇ ਪੰਦਰਾਂ ਵੀਹ ਸਾਲਾਂ ਦੇ ਕਰਮਚਾਰੀ ਕੰਮ ਕਰਦੇ ਆ ਰਹੇ ਨੇ, ਆਊਟਸੋਰਸਿੰਗ ਤੇ ਭਰਤੀ ਨੇ, ਕੱਚੇ ਭਰਤੀ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਜਾਂ ਕੋਈ ਰੈਗੂਲਰ ਦੀ ਕੋਈ ਪਾਲਿਸੀ ਬਣਾਈ ਜਾਵੇ। ਔਰ ਉਸ ਤੋਂ ਬਾਅਦ ਤਨਖਾਹ ਦੇ ਵਿੱਚ ਸਾਰਿਆਂ ਦੀ ਇਕਸਾਰਤਾ ਕੀਤੀ ਜਾਵੇ, ਬਰਾਬਰਤਾ ਕੀਤੀ ਜਾਵੇ, ਕਿਉਂਕਿ ਇਸ ਵਿਭਾਗ ਦੇ ਵਿੱਚ ਕੈਟਾਗਰੀਆਂ ਬਣਾ ਕੇ ਕਿਸੇ ਨੂੰ ਨਵੀਂ ਭਰਤੀ ਦਾ ਨਾਮ ਦੇ ਕੇ ਔਰ ਕਿਸੇ ਨੂੰ ਦੁਬਾਰੇ ਰਿਪੋਰਟ ਹੋਣ ਤੋਂ ਬਹਾਲ ਹੋਣ ਦਾ ਨਾਮ ਦੇ ਕੇ ਤਨਖਾਹ ਦੇ ਵਿੱਚ ਵੱਖ-ਵੱਖ ਕੀਤਾ ਹੋਇਆ, ਅਲੱਗ-ਅਲੱਗ ਤਨਖਾਹਾਂ ਦਿੱਤੀਆਂ ਜਾ ਰਹੀਆਂ। ਜੇਕਰ ਇੱਕੋ ਕੰਡਕਟਰ ਇੱਕੋ ਰੂਟ ਤੇ ਡਿਊਟੀ ਕਰਦਾ ਤਾਂ ਇੱਕ ਦੀ ਤਨਖਾਹ ਨੌ ਹਜ਼ਾਰ ਹੈ ਔਰ ਇੱਕ ਦੀ ਬਾਰਾਂ ਹਜ਼ਾਰ ਹੈ, ਇਹ ਫਰਕ ਹੈ। ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਇਕਸਾਰਤਾ ਕੀਤੀ ਜਾਵੇ। ਔਰ ਕੰਡੀਸ਼ਨਾਂ ਸਾਡੇ ਉੱਪਰ ਕੰਡੀਸ਼ਨਾਂ ਇਦਾਂ ਦੀਆਂ ਬਣਾ ਦਿੱਤੀਆਂ ਨੇ ਵੀ ਜਿਹਦੇ ਵਿੱਚ ਸੁਰੱਖਿਆ ਨਹੀਂ, ਸਾਡੀ ਜਿਹੜੀ ਨੌਕਰੀ ਹੈ ਉਹ ਸੁਰੱਖਿਆ ਨਹੀਂ, ਕਿਉਂਕਿ ਕਿਸੇ ਵੇਲੇ ਵੀ ਕਿਸੇ ਮੁਲਾਜ਼ਮ ਨੂੰ ਕੋਈ ਵੀ ਐਲੀਗੇਸ਼ਨ ਲਾ ਕੇ ਕੱਢਿਆ ਜਾ ਸਕਦਾ ਹੈ। ਪਹਿਲਾਂ ਕੀ ਹੁੰਦਾ ਸੀ, ਵਿਭਾਗ ਦੇ ਵਿੱਚ ਜੁਰਮਾਨਾ ਹੁੰਦਾ ਸੀ, ਜੇਕਰ ਕੋਈ ਸਜ਼ਾ ਗਲਤੀ ਕਰਦਾ ਸੀ ਤਾਂ ਉਹਨੂੰ ਸਜ਼ਾ ਦਿੱਤੀ ਜਾਂਦੀ ਸੀ, ਪਰ ਇਸ ਵਾਰ ਦੇਖਿਆ ਗਿਆ ਵੀ ਜੇ ਸਜ਼ਾ ਇੰਨੀ ਕਸ਼ਟ ਬਣਾ ਦਿੱਤੀ ਹੈ ਵੀ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈਗਾ। ਔਰ ਇੱਕ ਵਾਰ ਜਦੋਂ ਰਿਪੋਰਟ ਹੋ ਜਾਂਦੀ ਹੈ, ਉਹਦਾ ਜਦੋਂ ਜੁਰਮਾਨਾ ਭਰ ਦਿੰਦੇ ਆ, ਉਹ ਦੁਬਾਰੇ ਫਿਰ ਕਾਗਜ਼ਾਂ ਦੇ ਵਿੱਚ ਜੋੜ ਲਿੱਤੀ ਜਾਂਦੀ ਹੈ, ਕਿਉਂਕਿ ਉਹ ਦਰਅਸਲ ਗਲਤ ਹੈ। ਕਿਉਂਕਿ ਅਸੀਂ ਸਾਡਾ ਮੰਨਣਾ ਵੀ ਕੋਰਟ ਵੀ ਜੇ ਇੱਕ ਵਾਰ ਕਿਸੇ ਬੰਦੇ ਨੂੰ ਸਜ਼ਾ ਦੇ ਦੇ ਤਾਂ ਉਹ ਦੁਬਾਰੇ ਨਹੀਂ ਮੰਨੀ ਜਾਂਦੀ। ਜਦੋਂ ਇੱਕ ਵਾਰੀ ਬੰਦਾ ਸਜ਼ਾ ਭੁਗਤ ਲਏ, ਉਹ ਦੁਬਾਰੇ ਨਹੀਂ ਮੰਨੀ ਜਾਂਦੀ। ਤਾਂ ਇਸ ਵਾਰ ਪੀਆਰਟੀ ਦੇ ਵਿੱਚ ਕਾਨੂੰਨ ਇਹ ਬਣਾਤੇ ਨੇ ਵੀ ਜਿਹੜੇ ਪਿੱਛੇ ਕੋਈ ਰਿਪੋਰਟ ਹੋ ਗਈ ਔਰ ਉਹਦਾ ਜੁਰਮਾਨਾ ਵੀ ਭਰਤਾ, ਸਜ਼ਾ ਵੀ ਭਰਤੀ, ਉਹਨੂੰ ਫਿਰ ਜੋੜ ਦਿੱਤਾ ਜਾਂਦਾ। ਔਰ ਬੱਸਾਂ ਦੀ ਬੜੀ ਘਾਟ ਹੈ। ਸਾਡੇ ਨਾਲ ਦਾ ਸੂਬਾ ਹਰਿਆਣਾ ਸੂਬਾ, ਜਿਹਦਾ ਤੀਜਾ ਹਿੱਸਾ ਹੈ Punjab ਦਾ, ਆਪਣੇ ਤੀਜਾ ਹਿੱਸਾ ਹੈਗਾ, ਜਿਹਦੇ ਵਿੱਚ ਪੰਜ ਹਜ਼ਾਰ ਬੱਸ ਹੈ ਔਰ ਪੀਆਰਟੀ ਦੇ ਪਣ ਬੱਸ ਦੇ ਵਿੱਚ ਲਗਭਗ ਤੇਰਾਂ ਸੌ ਬੱਸ ਹੈ। ਸਾਡੀ ਮੰਗ ਹੈ ਵੀ ਬੱਸਾਂ ਵੀ ਪਾਈਆਂ ਜਾਣ ਤਾਂ ਜੋ ਇਹ ਅਦਾਰਾ ਵੀ ਚੱਲੇ ਔਰ ਆਮ ਜਨਤਾ ਨੂੰ ਵੀ ਸੁਰੱਖਿਆ ਮਿਲੇ, ਕਿਉਂਕਿ ਜਿਹੜਾ ਸਾਡਾ ਅਦਾਰਾ ਹੈ ਨੋ ਪ੍ਰੋਫਿਟ ਨੋ ਲਾਸ, ਲੋਕਾਂ ਦੀ ਸੇਵਾ ਦੇ ਵਾਸਤੇ ਹੈ ਔਰ ਲੋਕ ਵੀ ਸਹੀ ਢੰਗ ਦੇ ਨਾਲ ਇਹਦੇ ਤੇ ਸਫ਼ਰ ਕਰ ਸਕਣ। ਵੱਡੇ ਵੱਡੇ ਵਾਅਦੇ ਕਰਕੇ ਆਈ ਸੀ, ਤਾਂ ਅਸੀਂ ਵੀ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ ਸੀ ਵੀ ਇਸ ਵਾਰ ਸਰਕਾਰ ਬਦਲੋ, ਔਰ ਬੜਾ ਹਰ Punjab ਦੇ ਹਰ ਇੱਕ ਮੁਲਾਜ਼ਮ ਨੇ ਯੋਗਦਾਨ ਪਾਇਆ ਸੀ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਉਣ ਦੇ ਵਾਸਤੇ। ਪਰ ਉਹੀ ਸਰਕਾਰ, ਤੁਸੀਂ ਸਾਡੀ ਤਾਂ ਗੱਲ ਛੱਡੋ, ਟੀਚਰਾਂ ਦੇ ਉੱਪਰ ਆਪ ਇੱਕ ਟੀਚਰ ਦਾ ਲੜਕਾ ਹੋ ਕੇ ਟੀਚਰਾਂ ਤੇ ਕਿੰਨਾ ਅਤਿਆਚਾਰ ਕੀਤਾ ਔਰ ਕੋਈ ਵੀ ਕਰਮਚਾਰੀ ਪੂਰੇ Punjab ਦੇ ਵਿੱਚ ਕੋਈ ਰੈਗੂਲਰ ਨਹੀਂ ਕੀਤਾ ਗਿਆ। ਔਰ ਸਾਡੇ ਟਰਾਂਸਪੋਰਟ ਮੰਤਰੀ ਨੇ ਇੱਥੋਂ ਤੱਕ ਅਸੀਂ ਜੇ ਸਾਡੇ ਟਰਾਂਸਪੋਰਟ ਮੰਤਰੀ ਦੀ ਤਾਂ ਪਿਛਲੀ ਸਰਕਾਰ ਦੇ ਟਰਾਂਸਪੋਰਟ ਮੰਤਰੀ ਨਾਲ ਤੁਲਨਾ ਕਰਦੇ ਹਾਂ, ਤਾਂ ਉਹ ਸਾਡੇ ਹਰਦਮ ਮੋਢੇ ਦੇ ਨਾਲ ਲਾ ਕੇ ਖੜਦਾ ਸੀ। ਤੁਸੀਂ ਦੇਖਿਆ ਵੀ ਇਹ ਮੀਡੀਆ ਦੇ ਵਿੱਚ ਵੀ ਜਦੋਂ ਕਿਸੇ ਡਰਾਈਵਰ ਜਾਂ ਕੰਡਕਟਰ ਨੂੰ ਕੋਈ ਦਿੱਕਤ ਆਉਂਦੀ ਸੀ ਤਾਂ ਹਰ ਵਾਰ ਸਾਡੇ ਨਾਲ ਖੜਦਾ ਸੀ, ਪਰ ਸਾਡਾ ਇਸ ਵਾਰ ਦਾ ਟਰਾਂਸਪੋਰਟ ਮੰਤਰੀ ਇਸ ਅਦਾਰੇ ਨੂੰ ਲਗਭਗ ਵੇਚਣ ਤੇ ਹੋਇਆ, ਉਹ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ ਔਰ ਸਰਕਾਰ ਦਾ ਹਰਾ ਪੈਨ ਹਜੇ ਤੱਕ ਸਾਡੇ ਵਾਸਤੇ ਨਹੀਂ ਚੱਲਿਆ। ਸਾਡੇ ਨਾਲ ਮੀਟਿੰਗਾਂ ਦੇ ਦਿੰਦੇ ਆ ਪਰ ਮੀਟਿੰਗ ਨਹੀਂ ਕਰਦੇ। ਇੱਕ ਵਾਰ ਵੀ ਮੁੱਖ ਮੰਤਰੀ ਨੇ ਸਾਡਾ ਮੀਟਿੰਗ ਨਹੀਂ ਕੀਤੀ, ਜਿਹਦੇ ਕਾਰਨ ਅਸੀਂ ਰੋਸ ਵਜੋਂ ਪੂਰੇ Punjab ਭਰ ਦੇ ਵਿੱਚ ਚੱਕਾ ਜਾਮ ਕਰਦੇ।